14/10/25 ਨੂੰ ਇੱਕ ਇਨਸੀਡੈਂਟ ਹੋਇਆ ਸੀ ਘਿਓ ਮੰਡੀ ਚੌਂਕ ਦੇ ਵਿੱਚ, ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ, ਉਹਨਾਂ ਦੇ ਨਾਲ ਉੱਥੇ ਵਧੀਕੀ ਕੀਤੀ ਗਈ, ਧੱਕੇ ਮਾਰੇ ਗਏ, ਉਹਨਾਂ ਦਾ ਮੋਬਾਈਲ ਖੋਹ ਲਿਆ ਗਿਆ ਔਰ ਉਹਨਾਂ ਦੀ ਐਕਟਿਵਾ ਦੀ ਚਾਬੀ ਵੀ ਕੱਢ ਲਈ ਗਈ। ਅਸੀਂ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦੇ, ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਨ੍ਹਾਂ ਨੂੰ ਜਿਹੜਾ ਉੱਥੇ ਮਾਰਕੁੱਟ ਵੀ ਕੀਤੀ ਗਈ ਹੈ। ਪਰੰਤੂ ਨਿਹਾਇਤ ਅਫਸੋਸ ਦੀ ਗੱਲ ਆ, ਤੁਸੀਂ ਜਿੰਨੇ ਵੀ ਨੁਮਾਇੰਦੇ ਦੇਖ ਰਹੇ ਹੋ ਸਾਰੇ ਖੜੇ ਆ, ਆਲ ਆਰ ਰਿਟਾਇਰਡ ਪੁਲਿਸ ਅਫਸਰ ਐਂਡ ਸਾਰੇ SHO ਜਿਹੜੇ ਚੰਗੀਆਂ ਚੰਗੀਆਂ ਮੱਦਾਂ ਤੇ ਬਤੌਰ ਮੁੱਖ ਅਫਸਰ ਕੰਮ ਕਰ ਚੁੱਕੇ ਆ, ਉਹ ਸਾਰੇ ਖੜੇ ਆ। ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾ ਤਾਂ ਬਿਆਨਾਂ ਦੇ ਉੱਤੇ, ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ। ਹੈਰਾਨੀ ਸਾਨੂੰ ਉਦੋਂ ਹੋਈ ਆ ਜਦੋਂ ਅਸੀਂ ਉਹਨਾਂ ਦੀ ਕਾਰਵਾਈ ਪੁਲਿਸ ਦੇਖੀ ਆ ਕਿ ਸਾਨੂੰ ਦੱਸੋ, ਸਾਡੀਆਂ 10 ਦਿਨ ਤੋਂ ਉੱਪਰ ਹੋ ਚੱਲੇ ਨੇ ਦਰਖਾਸਤ ਦਿੱਤੀ ਨੂੰ, ਸਾਡੇ ਉੱਤੇ ਕੀ ਕਾਰਵਾਈ। ਪਰ ਬਹੁਤ ਅਫਸੋਸ ਦੇ ਨਾਲ ਸਾਨੂੰ ਬੜੀ ਅੱਜ ਨਮੋਸ਼ੀ ਦਾ ਮੂੰਹ ਦੇਖ ਕੇ ਇੱਥੋਂ ਜਾਣਾ ਪੈਣਾ ਹੈ ਕਿ ਉਹਦੇ ਉੱਪਰ ਲਿਖਿਆ ਗਿਆ ਕਿ ਕੋਈ ਵਕੂਆ ਹੋਇਆ ਹੀ ਨਹੀਂ। ਸਾਡੇ ਕੋਲ ਵਿਟਨੈਸ ਹੈ, ਜਿਹੜਾ ਬੰਦਾ ਕਹਿੰਦਾ ਹੈ ਕਿ ਮੇਰੇ ਸਾਹਮਣੇ ਜਿਹੜਾ ਮੋਬਾਈਲ ਆ ਜਿਹੜਾ ਮੈਂ ਸੁੱਟਦਿਆਂ ਦੇਖਿਆ, ਅਸੀਂ ਉਹ ਵੀ ਲਿਆ ਰਹੇ ਹਾਂ, ਅਸੀਂ ਉਸ ਤੇ ਸਟੇਟਮੈਂਟ ਵੀ ਕਰਾਵਾਂਗੇ, ਪਰ ਸਾਨੂੰ ਇੱਥੋਂ ਨਿਆਂ ਨਹੀਂ ਮਿਲ ਰਿਹਾ। ਸਾਡੇ ਨਾਲ ਇੱਕ ਤਰਫਾ ਗੱਲ ਕੀਤੀ ਜਾ ਰਹੀ ਆ। ਅਸੀਂ ਬਾਰ-ਬਾਰ ਇਹ ਚੀਜ਼ ਦੀ ਬੇਨਤੀ ਕਰਦੇ ਹਾਂ ਕਿ ਪੁਲਿਸ ਅਫਸਰ ਪਾਰਟੀ ਬਣਦਾ ਚੰਗਾ ਨਹੀਂ ਲੱਗਦਾ, ਪੁਲਿਸ ਅਫਸਰ ਧਿਰ ਬਣਦਾ ਚੰਗਾ ਨਹੀਂ ਲੱਗਦਾ।
ਜਿਹੜਾ ਪ੍ਰੋਟੈਸਟ ਜਿਹੜਾ ਕਰ ਰਹੇ ਸੀ ਆਪਣੀ ਡਿਮੋਲਿਸ਼ ਹੋਈ ਬਿਲਡਿੰਗ ਦੇ ਖਿਲਾਫ ਅਵਤਾਰ ਸਿੰਘ ਧਿਰ, ਤੇ ਉੱਥੇ ਅਮਰੀਕ ਸਿੰਘ ਜਿਹੜੇ ਰਿਟਾਇਰਡ ਇੰਸਪੈਕਟਰ ਉਹ ਪਹੁੰਚੇ ਸੀ, ਜਿੱਥੇ ਇਹਨਾਂ ਦਾ ਕਾਫੀ ਬੋਲ ਬੁਲਾਰਾ ਹੋ ਰਿਹਾ ਸੀ। ਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਕੰਪਲੇਂਟ ਜਿਹੜੀ ਅਮਰੀਕ ਸਿੰਘ ਹੋਣਾ ਵੱਲੋਂ ਮੌਸੂਲ ਹੋਈ ਸੀ, ਤੇ ਉਹਨਾਂ ਦੀ ਕੰਪਲੇਂਟ ਜਿਹੜੀ ਹੈ ਉਸ ਦੀ ਅਸੀਂ ਪੜਤਾਲ ਕਰ ਰਹੇ ਹਾਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ? ਅੱਜ ਵੱਡੀ ਗਿਣਤੀ ਵਿੱਚ ਤੁਸੀਂ ਥਾਣਾ ਬੀ ਡਿਵੀਜ਼ਨ ਦੇ ਬਾਹਰ ਇਕੱਠੇ ਹੋਏ ਹੋ, ਕੀ ਗੱਲਬਾਤ ਹੋਈ ਹੈ ਜੀ?
Police pensioner welfare association Amritsar, ਜਿਸ ਦੇ ਐਸੋਸੀਏਟ, ਜਿਸ ਦੇ ਨੁਮਾਇੰਦੇ ਤੁਸੀਂ ਥਾਣਾ ਬੀ ਡਿਵੀਜ਼ਨ ਦੇ ਅੱਗੇ ਦੇਖ ਰਹੇ ਹੋ, ਮਿਤੀ 14/10/25 ਨੂੰ ਇੱਕ ਇਨਸੀਡੈਂਟ ਹੋਇਆ ਸੀ ਘਿਓ ਮੰਡੀ ਚੌਂਕ ਦੇ ਵਿੱਚ, ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ ਸਰਦਾਰ ਅਮਰੀਕ ਸਿੰਘ, ਉਹਨਾਂ ਦੇ ਨਾਲ ਉੱਥੇ ਵਧੀਕੀ ਕੀਤੀ ਗਈ, ਧੱਕੇ ਮਾਰੇ ਗਏ, ਉਹਨਾਂ ਦਾ ਮੋਬਾਈਲ ਖੋਹ ਲਿਆ ਗਿਆ ਔਰ ਉਹਨਾਂ ਦੀ ਐਕਟਿਵਾ ਦੀ ਚਾਬੀ ਵੀ ਕੱਢ ਲਈ ਗਈ। ਔਰ ਅਸੀਂ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦੇ, ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਨ੍ਹਾਂ ਨੂੰ ਜਿਹੜਾ ਉੱਥੇ ਮਾਰਕੁੱਟ ਵੀ ਕੀਤੀ ਗਈ ਹੈ, ਉਹਦੀ ਅਸੀਂ ਦਰਖਾਸਤ ਇੱਥੇ ਦਿੱਤੀ ਸੀਗੀ। ਬਾਲਾਤਰ ਅਫਸਰਾਂ ਨੂੰ ਵੀ ਸਾਰਿਆਂ ਨੂੰ ਮਿਲ ਕੇ ਅਸੀਂ ਮੁੱਖ ਅਫਸਰ ਸਾਹਿਬ ਨੂੰ ਗੱਲ ਕਹੀ ਸੀ ਕਿ ਜੋ ਬਣਦੀ ਆ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਵੇ।
ਉਹਦੇ ਤੋਂ ਬਾਅਦ ਦੁਬਾਰਾ ਜਿਹੜੀਆਂ ਉਹਨਾਂ ਨੂੰ ਉੱਥੇ ਇੰਜਰੀ ਸੀਗੀਆਂ, ਉਹਦੇ ਸਬੰਧ ਦੇ ਵਿੱਚ ਵੀ MLR ਜਿਹੜੀ ਉਹ ਵੀ ਅਸੀਂ ਥਾਣਾ ਭੇਜੀ। ਉਹਦੇ ਤੋਂ ਬਾਅਦ ਜਿਹੜੀਆਂ ਸੱਟਾਂ ਕੋਈ ਕੈਪਟ ਅੰਡਰ ਆਬਜ਼ਰਵੇਸ਼ਨ ਡਾਕਟਰ ਨੇ ਰੱਖੀਆਂ ਸੀਗੀਆਂ, ਉਸ ਚੀਜ਼ ਨੂੰ ਵੀ ਛੱਡ ਕੇ ਅਸੀਂ ਬੇਨਤੀ ਕੀਤੀ ਕਿ ਹੁਣ ਤੱਕ ਜੋ ਵੀ ਇਨਸੀਡੈਂਟ ਬਣਦਾ, ਉਹਦੇ ਵਿੱਚ ਜਿਹੜੀਆਂ ਬਣਦੀਆਂ ਧਾਰਾਵਾਂ ਨੇ ਉਹਨਾਂ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰੰਤੂ ਨਿਹਾਇਤ ਅਫਸੋਸ ਦੀ ਗੱਲ ਆ, ਤੁਸੀਂ ਜਿੰਨੇ ਵੀ ਨੁਮਾਇੰਦੇ ਦੇਖ ਰਹੇ ਹੋ ਸਾਰੇ ਖੜੇ ਆ।
ਸਰ, ਕਾਰਨ ਕੀ ਸਮਝਦੇ ਹੋ? ਤੁਸੀਂ ਪੁਲਿਸ ਮੁਲਾਜ਼ਮ ਹੋ, ਪੁਲਿਸ ਮੁਲਾਜ਼ਮਾਂ ਦੀ ਨਹੀਂ ਸੁਣੀ ਜਾ ਰਹੀ ਥਾਣੇ ਦੇ ਵਿੱਚ।
ਬਿਲਕੁਲ, ਆਲ ਆਰ ਰਿਟਾਇਰਡ ਪੁਲਿਸ ਅਫਸਰ ਐਂਡ ਸਾਰੇ SHO ਜਿਹੜੇ ਚੰਗੀਆਂ ਚੰਗੀਆਂ ਮੱਦਾਂ ਤੇ ਬਤੌਰ ਮੁੱਖ ਅਫਸਰ ਕੰਮ ਕਰ ਚੁੱਕੇ ਆ, ਉਹ ਸਾਰੇ ਖੜੇ ਆ। ਅਸੀਂ ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾ ਤਾਂ ਬਿਆਨਾਂ ਦੇ ਉੱਤੇ, ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ ਹੈ।
ਤਾਂ ਕੋਈ ਗੱਲਬਾਤ ਹੋਈ ਹੈ ਥਾਣੇ ਵਿੱਚ ਆ ਕੇ ਜਦੋਂ ਤੁਸੀਂ SHO ਨੂੰ ਮਿਲੇ ਹੋ ਹੁਣ?
ਅਸੀਂ ਬਿਲਕੁਲ SHO ਸਾਹਿਬ ਨੂੰ ਅੱਜ ਸਾਡੀ ਤੀਸਰੀ ਮਿਲਣੀ ਉਹਨਾਂ ਦੇ ਨਾਲ, ਤਿੰਨ ਚਾਰ ਵਾਰ ਅਸੀਂ ਮਿਲ ਚੁੱਕੇ ਹਾਂ ਪਹਿਲਾਂ ਵੀ, ਬਟ ਅਸੀਂ ਅੱਜ ਹੈਰਾਨੀ ਸਾਨੂੰ ਉਦੋਂ ਹੋਈ ਆ ਜਦੋਂ ਅਸੀਂ ਉਹਨਾਂ ਦੀ ਕਾਰਵਾਈ ਪੁਲਿਸ ਦੇਖੀ ਆ ਕਿ ਸਾਨੂੰ ਦੱਸੋ, ਸਾਡੀਆਂ 10 ਦਿਨ ਤੋਂ ਉੱਪਰ ਹੋ ਚੱਲੇ ਨੇ ਦਰਖਾਸਤ ਦਿੱਤੀ ਨੂੰ, ਸਾਡੇ ਉੱਤੇ ਕੀ ਕਾਰਵਾਈ। ਪਰ ਬਹੁਤ ਅਫਸੋਸ ਦੇ ਨਾਲ ਸਾਨੂੰ ਬੜੀ ਅੱਜ ਨਮੋਸ਼ੀ ਦਾ ਮੂੰਹ ਦੇਖ ਕੇ ਇੱਥੋਂ ਜਾਣਾ ਪੈਣਾ ਹੈ ਕਿ ਉਹਦੇ ਉੱਪਰ ਲਿਖਿਆ ਗਿਆ ਕਿ ਕੋਈ ਵਕੂਆ ਹੋਇਆ ਹੀ ਨਹੀਂ, ਕੋਈ ਚੀਜ਼ ਤਸਦੀਕ ਹੁੰਦੀ ਨਹੀਂ। ਲੇਕਿਨ ਹੈਰਾਨੀ ਦੀ ਗੱਲ ਆ, ਇੱਕ ਡਾਕਟਰ ਜਿਹੜਾ ਆ MLR ਕੱਟ ਕੇ ਦੇ ਰਿਹਾ, ਡਾਕਟਰ ਜਿਹੜਾ ਆ ਇੰਜਰੀ ਨੂੰ ਇੰਜਰੀ ਲਿਖ ਰਿਹਾ, ਔਰ ਉਸ ਤੋਂ ਬਾਅਦ ਜਿਹੜਾ ਮੌਕੇ ਦੇ ਉੱਪਰ ਵੀ ਜਿਹੜਾ ਮੀਡੀਆ ਤੱਕ ਦੇ ਪਰਸਨ ਸੱਦੇ ਗਏ ਸੀ, ਜਿਹੜੇ ਪਰਸਨ ਇਸ ਚੀਜ਼ ਨੂੰ ਮੰਨ ਕੇ ਗਏ ਆ ਕਿ ਆਵਾਜ਼ ਮੋਬਾਈਲ ਡਿੱਗਣ ਦੀ ਸਾਨੂੰ ਆਈ ਆ ਧੱਕਾ ਮੁੱਕੀ ਦੌਰਾਨ ਜਦੋਂ ਉਹਨਾਂ ਦਾ ਮੋਬਾਈਲ ਡਿੱਗਾ, ਇੱਥੋਂ ਤੱਕ ਕਿ we have the witness, ਸਾਡੇ ਕੋਲ ਵਿਟਨੈਸ ਹੈ ਜਿਹੜਾ ਬੰਦਾ ਕਹਿੰਦਾ ਹੈ ਕਿ ਮੇਰੇ ਸਾਹਮਣੇ ਜਿਹੜਾ ਮੋਬਾਈਲ ਆ ਜਿਹੜਾ ਮੈਂ ਸੁੱਟਦਿਆਂ ਦੇਖਿਆ, ਅਸੀਂ ਉਹ ਵੀ ਲਿਆ ਰਹੇ ਹਾਂ, ਅਸੀਂ ਉਸ ਤੇ ਸਟੇਟਮੈਂਟ ਵੀ ਕਰਾਵਾਂਗੇ, ਪਰ ਸਾਨੂੰ ਇੱਥੋਂ ਨਿਆਂ ਨਹੀਂ ਮਿਲ ਰਿਹਾ। ਸਾਡੇ ਨਾਲ ਇੱਕ ਤਰਫਾ ਗੱਲ ਕੀਤੀ ਜਾ ਰਹੀ ਆ। ਅਸੀਂ ਬਾਰ-ਬਾਰ ਇਹ ਚੀਜ਼ ਦੀ ਬੇਨਤੀ ਕਰਦੇ ਹਾਂ ਕਿ ਪੁਲਿਸ ਅਫਸਰ ਪਾਰਟੀ ਬਣਦਾ ਚੰਗਾ ਨਹੀਂ ਲੱਗਦਾ, ਪੁਲਿਸ ਅਫਸਰ ਧਿਰ ਬਣਦਾ ਚੰਗਾ ਨਹੀਂ ਲੱਗਦਾ। ਇੱਕ ਸਾਨੂੰ ਜਸਟੀਫਿਕੇਸ਼ਨ ਦਿਓ। ਕੋਈ ਵੀ ਤੁਸੀਂ ਮੀਡੀਆ ਹੋ, ਤੁਸੀਂ ਰੋਜ਼ ਪੁਲਿਸ ਦੇ ਕੋਲ ਜਾਂਦੇ ਹੋ, ਤੁਸੀਂ ਰੋਜ਼ ਕੰਮ ਕਰਦੇ ਹੋ, ਇੱਕ ਬੰਦੇ ਦਾ ਕੋਈ ਰਸਤਾ ਰੋਕ ਕੇ ਇੱਕ ਬੰਦੇ ਨੂੰ ਕੋਈ ਗਾਲ ਹੀ ਜਾਨੋਂ ਮਾਰਨ ਦੀ ਧਮਕੀ ਦੇ ਦੇਵੇ, ਉਹਨੂੰ ਇੱਕ ਜਿਸ ਤਰ੍ਹਾਂ ਉਹਨਾਂ ਨੂੰ ਉੱਥੇ ਥੱਪੜ ਮਾਰੇ ਗਏ ਮੌਕੇ ਦੇ ਉੱਤੇ, 323, 341, 506 ਜਿਹੜੀ ਜੱਗ ਜ਼ਾਹਰ ਤਿੰਨ ਧਾਰਾਵਾਂ ਨੇ ਜਿਹਦੇ ਤਹਿਤ ਇਹ ਕਾਰਵਾਈ ਕੀਤੀ ਜਾ ਸਕਦੀ। ਪਰ ਹੈਰਾਨੀ ਹੈ ਸਾਨੂੰ, ਅਫਸੋਸ ਹੈ ਸਾਨੂੰ ਇਸ ਗੱਲ ਦਾ ਕਿ ਇਹ ਚੀਜ਼ ਹੁਣ ਤੱਕ ਜਿਹੜੀ ਉਹ ਕਿਉਂ ਡਿਲੇ ਹੁੰਦੀ ਆ ਰਹੀ ਹੈ। ਇਸ ਕਰਕੇ ਜਿਹੜਾ ਆ ਸਾਨੂੰ ਸਾਡੇ ਵਿੱਚ ਐਸੋਸੀਏਸ਼ਨ ਦੇ ਵਿੱਚ ਨਾ ਇਹਦੇ ਪ੍ਰਤੀ ਰੋਹ ਜਿਹੜਾ ਵੱਧਦਾ ਜਾ ਰਿਹਾ, ਤੁਸੀਂ ਦੇਖ ਹੀ ਰਹੇ ਹੋ।
ਅਸੀਂ ਨਹੀਂ ਚਾਹੁੰਦੇ, we do not want. ਸਾਡੀ ਐਸੋਸੀਏਸ਼ਨ ਜਿਹੜੀ ਆ, ਇਹ ਦੂਸਰੀਆਂ ਐਸੋਸੀਏਸ਼ਨ ਦੇ, for example fruit union association, ਕੋਈ ਹੋਰ ਐਸੋਸੀਏਸ਼ਨ ਲਾ ਲਓ, ਉਹਨਾਂ ਨਾਲੋਂ ਵੱਖਰੀ ਆ। ਅਸੀਂ ਵੈਲ ਡਿਸਪਲਿਨਡ ਨੁਮਾਇੰਦੇ ਆ ਜਿਹੜੇ ਐਸੋਸੀਏਸ਼ਨ ਨੂੰ ਚਲਾ ਰਹੇ ਆ, but in spite of this, ਇੰਨਾ ਹੋਣ ਦੇ ਬਾਵਜੂਦ ਵੀ ਸਾਡੀ ਐਸੋਸੀਏਸ਼ਨ ਦੇ ਇੱਕ ਜਨਰਲ ਸੈਕਟਰੀ ਦੇ ਨਾਲ ਹੀ ਇਹ ਚੀਜ਼ ਹੋ ਗਏ ਤੇ ਫਿਰ ਸਾਡੀ ਐਸੋਸੀਏਸ਼ਨ ਵੀ ਕਾਹਦੀ ਆ?
ਤਾਂ ਸਰ, ਹੁਣ ਅੱਗੇ ਕੀ ਫੈਸਲਾ ਲਿੱਤਾ ਗਿਆ ਜੀ ਤੁਹਾਡੇ ਵੱਲੋਂ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਅੱਗੇ ਕੀ ਫੈਸਲਾ ਲਿੱਤਾ ਗਿਆ, ਕੀ ਕਰਨਾ?
ਸਾਡਾ ਇਹਦੇ ਸੰਬੰਧੀ ਜਿਹੜੀ ਆ ਹੁਣ ਅਸੀਂ ਇੱਕ ਜਿਹੜੀ ਆਪਣੀ ਨੈਕਸਟ ਐਕਸ਼ਨ ਪਲਾਨ ਵਾਸਤੇ ਆਪਣੀ ਐਸੋਸੀਏਸ਼ਨ ਦੇ ਵਿੱਚ ਕੱਲ ਮੀਟਿੰਗ ਵੀ ਰੱਖ ਰਹੇ ਹਾਂ, ਜਿਹਦੇ ਸਾਡੀਆਂ ਤਮਾਮ ਬਾਡੀਜ਼ ਔਰ ਐਸੋਸੀਏਸ਼ਨ ਬੈਠਣਗੀਆਂ। ਅਸੀਂ ਨਹੀਂ ਚਾਹੁੰਦੇ ਕਿਸੇ ਵੀ ਤਰ੍ਹਾਂ ਦਾ ਕੋਈ ਨੈਕਸਟ ਸਟੈਪ, ਲੇਕਿਨ ਅਗਰ ਕੋਈ ਸਟੈਪ ਚੁੱਕਿਆ ਗਿਆ ਤਾਂ ਉਹ ਇੱਥੇ ਨਹੀਂ ਰੁਕਣਾ, ਉਹ ਚੰਡੀਗੜ੍ਹ ਤੱਕ ਜਾਊਗਾ। ਅਸੀਂ ਇਸ ਚੀਜ਼ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਵੈਰੀਫਾਈ ਕਰ ਲਓ ਹਰ ਚੀਜ਼ ਨੂੰ, ਹਰ ਫੈਕਟਸ ਨੂੰ ਦੇਖ ਲਓ। ਅਗਰ ਉਸ ਫੈਕਟਸ ਦੇ ਵਿੱਚ ਦਿਸ ਰਿਹਾ ਹੈ ਕਿ ਸਰਦਾਰ ਅਮਰੀਕ ਸਿੰਘ ਦੇ ਨਾਲ ਧੱਕਾ ਨਹੀਂ ਹੋਇਆ ਤੇ ਫਿਰ ਉਸ ਚੀਜ਼ ਨੂੰ ਲਿਆ ਜਾ ਸਕਦਾ। ਅਸੀਂ ਏਡੀਸੀਪੀ ਸਰਦਾਰ ਹਰਪਾਲ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਉਹ ਆਪਣੇ ਤੌਰ ਤੇ ਵੀ ਇਸ ਮੈਟਰ ਨੂੰ ਵੈਰੀਫਾਈ ਕਰ ਰਹੇ ਆ ਕਿ ਹੋ ਸਕਦਾ ਸਰ ਕਿ ਐਸਐਚਓ ਦੇ ਨਜ਼ਰ ਦੇ ਵਿੱਚ ਕੁਛ ਇੱਕ ਚੀਜ਼ਾਂ ਨਾ ਆਈਆਂ ਹੋਣ।
ਪੋਲੀਟੀਕਲ ਪ੍ਰੈਸ਼ਰ ਵੀ ਹੋ ਸਕਦਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉੱਥੇ ਪਹੁੰਚੇ ਨੇ ਜੀ।
ਨੋ ਕਮੈਂਟ। ਐਸੋਸੀਏਸ਼ਨ ਦੇ ਕੰਮ 'ਚ ਮੈਂ ਕੋਈ ਉਹੋ ਜਿਹਾ ਚੀਜ਼ ਨਹੀਂ ਰਹਿੰਦਾ। ਮੈਂ ਇੰਨੀ ਗੱਲ ਕਰ ਰਿਹਾ ਕਿ ਹੋ ਸਕਦਾ ਕੁਛ ਇੱਕ ਚੀਜ਼ਾਂ ਇਨਵੈਸਟੀਗੇਸ਼ਨ ਮੁੱਖ ਅਫਸਰ ਸਾਹਿਬ ਦੇ ਧਿਆਨ 'ਚ ਨਾ ਆਈਆਂ ਹੋਣਗੀਆਂ, ਬਟ ਮਾਨਯੋਗ ਏਡੀਸੀਪੀ ਸਰਦਾਰ ਹਰਪਾਲ ਸਿੰਘ ਜੀ ਹੁਣੀ ਸਟੇਟਮੈਂਟਸ ਰਿਕਵਰ ਕਰ ਰਹੇ ਆ, ਰਿਕਾਰਡ ਕਰ ਰਹੇ ਮੌਕੇ ਦੇ ਬੰਦਿਆਂ ਦੀਆਂ। ਸਾਨੂੰ ਉਹਨਾਂ ਦੇ ਕੋਲੋਂ ਇਨਸਾਫ ਦੀ ਪੂਰੀ ਉਮੀਦ ਆ। ਸਾਨੂੰ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਕੋਲੋਂ ਇਨਸਾਫ ਦੀ ਪੂਰੀ ਉਮੀਦ ਆ। ਲੇਕਿਨ ਸਾਨੂੰ ਐਸਐਚਓ ਸਾਹਿਬ ਸਾਡੀ ਬਿਲਕੁਲ ਸੈਟੀਸਫੈਕਸ਼ਨ ਨਹੀਂ ਕਰਵਾ ਪਾਏ। ਇੱਕ ਕਿਸੇ ਵੀ ਮੈਟਰ ਨੂੰ ਤੁਸੀਂ ਦੇਖੋ, ਕਿਸੇ ਪਬਲਿਕ ਦੇ ਪਰਸਨ ਦੀ ਕੋਈ ਕੰਪਲੇਂਟ ਆਵੇ ਤੇ ਪੁਲਿਸ ਅਫਸਰ ਉਹਨੂੰ ਵੈਰੀਫਾਈ ਕਰਨ ਦੇ ਦੌਰਾਨ ਇਹ ਲਿਖ ਦਿੰਦਾ ਕਿ ਫਿਲਹਾਲ ਜਿਹੜਾ ਜੁਰਮ 323 ਆਈਪੀਸੀ ਦਾ ਹੋਣਾ ਪਾਇਆ ਜਾਂਦਾ ਹਨਾ, ਜਾਂ ਬੀਐਨਐਸ ਦੇ ਵਿੱਚ ਜੋ ਵੀ ਬਣਦੀ ਸੈਕਸ਼ਨ ਹੋਵੇ। ਬਟ ਇੱਕਦਮ ਹੀ ਜਿਹੜਾ ਇਸ ਚੀਜ਼ ਨੂੰ ਕਰਨਾ, ਇਹ ਸਾਨੂੰ ਸਾਰੇ ਦਾ ਸਾਰਾ ਜਿਹੜਾ ਸਪਸ਼ਟ ਹੋ ਰਿਹਾ ਕਿ ਇੱਕ ਤਰਫਾ ਫੈਸਲਾ ਦਿੱਤਾ ਜਾ ਰਿਹਾ, ਜਿਹੜਾ ਕਤਈ ਐਸੋਸੀਏਸ਼ਨ ਨੂੰ ਮਨਜ਼ੂਰ ਨਹੀਂ ਹੈਗਾ। ਸੋ ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਏਡੀਸੀਪੀ ਸਾਹਿਬ ਨੂੰ ਔਰ ਡੀਸੀਪੀ ਇਨਵੈਸਟੀਗੇਸ਼ਨ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਰ ਕਿ ਇਹ ਤੁਹਾਡਾ ਹੀ ਪਰਿਵਾਰ ਆ ਜਿਹੜਾ ਤੁਹਾਡੇ ਵਿੱਚੋਂ ਗਿਆ, ਇਹ ਤੁਹਾਡੀ ਸੱਜੀ ਬਾਂਹ ਆ ਜਿਹੜੀ ਨਿਕਲ ਕੇ ਕੰਮ ਕਰ ਰਹੀ ਆ। ਅਸੀਂ ਤਾਂ ਇੱਥੋਂ ਤੱਕ ਆਪਣੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਜਿੱਥੇ ਸਾਡੀ ਲੋੜ ਹੋਵੇ, ਸਾਨੂੰ ਰਿਟਾਇਰ ਹੋਇਆ ਨਾ ਸਮਝਿਓ, ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਮੌਜੂਦਾ ਪੁਲਿਸ ਨੂੰ ਇਹ ਚੀਜ਼ ਕਹਿੰਦੇ ਹਾਂ। ਪਰ ਯਾਰ, ਸਾਡਾ ਵੀ ਤਾਂ ਹੱਕ ਬਣਦਾ ਨਾ ਕਿ ਜੇ ਸਾਡੇ ਅੱਜ ਅਸੀਂ ਇੰਨੇ ਹੀ ਥੱਲੇ ਹੋ ਗਏ ਕਿ ਜਿਹੜੇ ਉਹਨਾਂ ਥਾਣਿਆਂ ਦੇ ਵਿੱਚ ਲੱਗੇ ਐਸਐਚਓ ਰਹੇ ਆ, ਉਹਨਾਂ ਥਾਣਿਆਂ ਦੇ ਲਈ ਇਨਸਾਫ ਲੈਣ ਵਾਸਤੇ ਸਾਨੂੰ ਉਹਨਾਂ ਗੇਟਾਂ ਦੇ ਉੱਤੇ ਖੜੇ ਹੋਣਾ ਪਵੇ। What a tragic thing! ਅਸੀਂ ਇਹ ਚੀਜ਼ ਤੁਹਾਡੇ ਜ਼ਰੀਏ ਕਹਿੰਦੇ ਆ ਕਿ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਏਡੀਸੀਪੀ ਸਾਹਿਬ ਨੂੰ ਕਿ ਸਰ, ਤੁਸੀਂ ਖੁਦ ਇਸ ਚੀਜ਼ ਨੂੰ ਵੈਰੀਫਾਈ ਕਰੋ ਔਰ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਜੀ ਮਿਤੀ 14 ਅਕਤੂਬਰ 2025 ਨੂੰ ਘਿਓ ਮੰਡੀ ਚੌਂਕ ਵਿਖੇ ਜਿਹੜਾ ਪ੍ਰੋਟੈਸਟ ਜਿਹੜਾ ਕਰ ਰਹੇ ਸੀ ਆਪਣੀ ਡਿਮੋਲਿਸ਼ ਹੋਈ ਬਿਲਡਿੰਗ ਦੇ ਖਿਲਾਫ ਅਵਤਾਰ ਸਿੰਘ ਧਿਰ, ਤੇ ਉੱਥੇ ਅਮਰੀਕ ਸਿੰਘ ਜਿਹੜੇ ਰਿਟਾਇਰਡ ਇੰਸਪੈਕਟਰ ਉਹ ਪਹੁੰਚੇ ਸੀ, ਜਿੱਥੇ ਇਹਨਾਂ ਦਾ ਕਾਫੀ ਬੋਲ ਬੁਲਾਰਾ ਹੋ ਰਿਹਾ ਸੀ। ਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਕੰਪਲੇਂਟ ਜਿਹੜੀ ਅਮਰੀਕ ਸਿੰਘ ਹੋਣਾ ਵੱਲੋਂ ਮੌਸੂਲ ਹੋਈ ਸੀ, ਤੇ ਉਹਨਾਂ ਦੀ ਕੰਪਲੇਂਟ ਜਿਹੜੀ ਹੈ ਉਸ ਦੀ ਅਸੀਂ ਪੜਤਾਲ ਕਰ ਰਹੇ ਹਾਂ।
ਸਰ, ਸੱਚਾਈ ਕੀ ਸਾਹਮਣੇ ਆਈ ਹੈ ਜੀ ਇਹਦੇ ਵਿੱਚ?
ਦੇਖੋ ਅਜੇ ਚੀਜ਼ ਦੀ ਪੜਤਾਲ ਚੱਲ ਰਹੀ ਹੈ। ਪੜਤਾਲ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕਰ ਦਿੱਤੀ ਜਾਵੇਗੀ।
ਸਰ, ਮੋਬਾਈਲ ਫੋਨ ਦੀ ਗੱਲ ਕੀਤੀ ਜਾ ਰਹੀ ਹੈ, ਕੀ ਮੋਬਾਈਲ ਫੋਨ ਕਿਸੇ ਵੱਲੋਂ ਉਹਨਾਂ ਦਾ ਖੋਹ ਕੀਤਾ ਗਿਆ ਜਾਂ ਫਿਰ ਨਹੀਂ?
ਅਵਤਾਰ ਸਿੰਘ ਹੋਣਾ ਦੇ ਖਿਲਾਫ ਐਲੀਗੇਸ਼ਨ ਨੇ ਕਿ ਅਮਰੀਕ ਸਿੰਘ ਕਹਿ ਰਹੇ ਨੇ ਕਿ ਮੇਰਾ ਇਹਨਾਂ ਨੇ ਮੋਬਾਈਲ ਫੋਨ ਜਿਹੜਾ ਖੋਹ ਲਿਆ ਆ, ਮੇਰੀ ਐਕਟਿਵਾ ਜਿਹੜੀ ਉਹਦੀ ਚਾਬੀ ਵੀ ਕੱਢ ਲਈ ਹੈ ਤੇ ਮੇਰੇ ਥੱਪੜ ਮਾਰਿਆ ਗਿਆ ਹੈ ਤੇ ਹੋਰ ਵੀ ਸੱਟਾਂ ਦੇ ਵੀ ਉਹਨਾਂ ਨੇ ਐਮਐਲਆਰ ਸਾਨੂੰ ਜਿਹੜੀ ਪੇਸ਼ ਕੀਤੀ ਹੈ। ਉਹ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਹੈ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।